ਹਾਂਜੀ ਦੋਸਤੋ, ਇਸ ਵੀਡੀਓ ਉੱਪਰ ਬੜੀ ਉਂਗਲੀ ਚੱਕੀ ਜਾ ਰਹੀ ਸੀ। ਮੈਂ ਸੋਚਿਆ ਕਿਉਂ ਨਾ ਵੀਡੀਓ ਬਣਾ ਕੇ ਪਾਈਏ। ਵੀਰੋ ਕਹਿ ਰਹੇ ਵੀ ਨਗਰ ਕੀਰਤਨ ਨਿਕਲ ਰਿਹਾ ਸੀਗਾ ਤੇ ਇਹ ਮੁੰਡੇ ਪਿੱਛੇ ਬੈਠੇ ਭੁੱਕੀ ਖਾ ਰਹੇ ਸੀਗੇ। ਤਾਂ ਮੈਂ ਉਹਨਾਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਵੀਰੇ, ਇਹ ਮਾਰੂ ਨਸ਼ਿਆਂ ਤੋਂ ਸੌ ਗੁਣਾ ਵੱਧ ਚੰਗੀ ਆ। ਮਾਰੂ ਨਸ਼ਿਆਂ ਦੇ ਨਾਲ ਅੱਜ ਤੱਕ ਕਿਸੇ ਦਾ ਘਰ ਵਸਿਆ ਨਹੀਂਗਾ, ਘਰ ਉਜੜੇ ਉਜੜਿਆ। ਤੇ ਭੁੱਕੀ ਖਾਣ ਵਾਲਾ ਬੰਦਾ, ਇਹ ਕਹਿੰਦੇ ਭੁੱਕੀ ਤੇ ਖਸਖਸ ਜਿਹੜੀ ਹੈ ਨਾ, ਇੱਕ ਔਸ਼ਧੀ ਦਾ ਕੰਮ ਕਰਦੀ ਆ। ਜਿੱਦਾਂ ਕਿ ਜ਼ਮੀਨਾਂ ਦੇ ਵਿੱਚ ਕਣਕ ਬੀਜੀ ਜਾਂਦੀ ਆ, ਝੋਨਾ ਬੀਜਿਆ ਜਾਂਦਾ ਵਾ, ਉਸੇ ਤਰੀਕੇ ਨਾਲ ਖਸਖਸ ਬੀਜੀ ਜਾਂਦੀ ਆ। ਤੇ ਇਹ ਭੁੱਕੀ ਦੇਖੋ ਤੁਸੀਂ ਖਾ ਰਹੇ ਆ ਨਗਰ ਕੀਰਤਨ ਦੇ ਵਿੱਚ। ਖਾਣ ਤੋਂ ਬਾਅਦ ਇਹਨਾਂ ਨੇ ਲੋਕਾਂ ਨੇ ਲੜਾਈ ਝਗੜੇ ਨਹੀਂ ਕਰਨੇ ਕਿਸੇ ਨਾਲ। ਤੁਸੀਂ ਦੇਖੋ ਕਿਸ ਤਰੀਕੇ ਨਾਲ ਸੇਵਾ ਕਰਨਗੇ, ਕੰਮ ਕਰਨਗੇ, ਝਾੜੂ ਮਾਰਨਗੇ, ਪੋਚੇ ਲਾਉਣਗੇ, ਭਾਂਡੇ ਮਾਂਜਣਗੇ। ਸਭ ਤੋਂ ਵੱਧ ਸਫਾਈਆਂ ਇਹਨਾਂ ਨੇ ਕਰਨੀਆਂ। ਸਭ ਤੋਂ ਵੱਧ ਨਗਰ ਕੀਰਤਨ ਦੇ ਵਿੱਚ ਜੇ ਸੇਵਾ ਕਿਸੇ ਨੇ ਕਰਨੀ ਹੈ ਨਾ, ਤਾਂ ਇਹਨਾਂ ਲੋਕਾਂ ਨੇ ਕਰਨੀ ਆ। ਅੱਜ ਤੱਕ ਦਾ ਰਿਕਾਰਡ ਆ ਵੀ ਖਸਖਸ ਭੁੱਕੀ ਖਾਣ ਵਾਲੇ ਬੰਦੇ ਦਾ ਘਰ ਕਦੇ ਉੱਜੜਦਾ ਨਹੀਂ। ਉਹ ਆਪਣੀ ਘਰਵਾਲੀ, ਆਪਣੇ ਪਰਿਵਾਰ, ਆਪਣੇ ਬੱਚਿਆਂ ਦੇ ਨਾਲ ਸੁਖੀ ਸਾਂਦੀ ਸ਼ਾਂਤਮਈ ਜੀਵਨ ਬਤੀਤ ਕਰਦਾ ਵਾ। ਉਹਨਾਂ ਘਰਾਂ ਦੇ ਵਿੱਚ ਕਦੇ ਲੜਾਈਆਂ ਨਹੀਂ ਹੁੰਦੀਆਂ ਤੇ ਭੁੱਕੀ ਖਾਣ ਵਾਲਾ ਬੰਦਾ ਕਦੇ ਬਿਮਾਰ ਨਹੀਂ ਹੁੰਦਾ। ਸਰੀਰਕ ਪੱਖੋਂ ਵੀ ਰਿਸ਼ਟ ਪੁਸ਼ਟ ਤੇ ਮਜ਼ਬੂਤ ਰਹਿੰਦਾ ਆ। ਸੋ ਮਜ਼ਬੂਤੀ ਵੀ ਪ੍ਰਦਾਨ ਕਰਦੀ ਆ। ਸੋ ਕਹਿਣ ਦਾ ਮਤਲਬ ਇਹ ਵੀ ਕਿਸੇ ਅੰਮ੍ਰਿਤ ਬੂਟੀ ਤੋਂ ਘੱਟ ਨਹੀਂ ਹੈਗੀ। ਸੋ ਭਾਈ, ਗਲਤ ਵੀਡੀਓ ਨਾ ਕਿਸੇ ਦੇ ਉੱਪਰ ਵੀ ਬਣਾਇਆ ਕਰੋ। ਪਹਿਲਾਂ ਇਸ ਚੀਜ਼ ਨੂੰ ਮਾੜਾ ਦੇਖ ਲਿਆ ਕਰੋ ਕਿ ਆਪਾਂ ਵੀਡੀਓ ਕਿਸ ਚੀਜ਼ ਦੇ ਸੰਬੰਧ ਦੇ ਵਿੱਚ ਬਣਾ ਰਹੇ ਹਾਂ। ਸੋ ਆਹ ਦੇਖੋ ਤੁਸੀਂ ਵੀ- ਵੀਰ ਜਿਹੜੇ ਲੱਗੇ ਹੋਏ ਸੀਗੇ ਹਨਾ, ਇਹਨਾਂ ਨੇ ਕਹਿੰਦੇ ਨਾ ਜਿੱਥੇ ਸੇਵਾ ਉੱਥੇ ਮੇਵਾ। ਭਾਈ ਸੇਵਾ ਇਹਨਾਂ ਨੇ ਕਰਨੀ ਤੇ ਇਹਨਾਂ ਨੂੰ ਮੇਵਾ ਮਿਲਣਾ ਵਾ।
ਦੋਸਤੋ, ਆਹ ਦੇਖ ਲਓ, ਅੱਜ ਕੱਲ ਦੇ ਸੇਵਾਦਾਰ ਗੁਰੂ ਘਰ ਦੇ ਵਿੱਚ ਨਗਰ ਕੀਰਤਨ ਰੱਖਿਆ ਹੋਇਆ ਤੇ ਦੇਖੋ ਜੋ ਸਾਡੀ ਨੌਜਵਾਨ ਪੀੜ੍ਹੀ ਹੈ, ਇੱਕ ਇੱਕ ਕਰਕੇ ਕਿਸ ਤਰੀਕੇ ਦੇ ਨਾਲ ਭੁੱਕੀ ਖਾ ਰਹੀ ਹੈ।
ਸੋ ਐਵੇਂ ਗਲਤ ਉਂਗਲੀ ਨਹੀਂ ਚੱਕੀ ਦੀਗੀ। ਜੇ ਖਾ ਰਹੇ ਆ, ਖਾ ਕੇ ਇਹਨਾਂ ਨੇ ਕੰਮ ਵੀ ਗੱਡ ਕੇ ਕਰਨਾ ਆ। ਜੇ ਇਹਨਾਂ ਨੇ ਸੌ ਰੁਪਏ ਦਾ ਕੰਮ ਕਰਨਾ ਵਾ ਨਾ, ਇਹਨਾਂ ਨੇ ਗੱਡ ਕੇ ਕੰਮ ਕਰਨਾ ਵਾ।
ਕੀ ਕਹਿਣਾ ਚਾਹੋਗੇ ਇਹਨਾਂ ਲੋਕਾਂ ਬਾਰੇ? ਕਮੈਂਟ ਕਰਕੇ ਜਰੂਰ ਤੇ ਵੀਡੀਓ ਸ਼ੇਅਰ ਕਰ।
ਸੋ ਆਹ ਦੇਖ ਲਓ ਜੀ ਵੀਡੀਓ।